ਤੁਹਾਨੂੰ ਪਤਾ ਵੀ ਦੋ ਦੋ ਹਜ਼ਾਰ ਨੌ ਦੇ ਵਿੱਚ ਜਿਹੜੀ ਆ ਜਥੇਬੰਦੀ ਹੈ, ਜਿਹਦੀ ਜਥੇਬੰਦੀ ਦੇ ਝੰਡੇ ਤੇ ਤੁਸੀਂ ਆਏ ਹੋ, ਇਹਨਾਂ ਨੇ ਇਹ ਤੋੜ ਭੰਨ ਕੀਤੀ ਸੀ, ਉਸ ਤੋਂ ਬਾਅਦ ਬੈਨ ਲੱਗਿਆ ਸੀ। ਪਤਾ ਤੁਹਾਨੂੰ ਇਸ ਗੱਲ ਦਾ?
ਜਥੇਬੰਦੀ ਦਾ ਬਹੁਤ ਵੱਡੇ ਪੱਧਰ ਤੇ ਪ੍ਰਸ਼ਾਸਨ ਨੇ ਨੁਕਸਾਨ ਕੀਤਾ ਸੀ ਉਸ ਟਾਈਮ 'ਚ। ਜਥੇਬੰਦੀ ਉਗਰਾਹਾਂ ਜਥੇਬੰਦੀ ਇੱਕ ਐਸੀ ਜਥੇਬੰਦੀ ਆ ਜਿਹੜੀ ਜਾਬਤੇ ਤਹਿਤ ਚੱਲਦੀ ਆ। ਜਿੰਨੀ ਫੋਰਸ ਜਥੇਬੰਦੀ ਦੀ ਹੈਗੀ ਆ, ਕੋਈ ਪ੍ਰਧਾਨ ਜੀ ਦਾ ਹੁਕਮ ਕਿਵੇਂ ਹੋਊ ਲੰਘਣਾ ਨਹੀਂ ਅਸੀਂ ਕਰਦੇ।
ਪਹਿਲਾਂ ਚੰਡੀਗੜ੍ਹ ਪ੍ਰੋਟੈਸਟ ਨਹੀਂ ਸੀ ਹੁੰਦਾ, ਚੰਡੀਗੜ੍ਹ ਧਰਨਾ ਨਹੀਂ ਸੀ ਲੱਗਦਾ, ਅੱਜ ਲੱਗਿਆ।
ਲਾਵਾਂਗੇ, ਜੂਨੀਅਰ ਦਾ ਜ਼ੋਰ ਹੈ ਸਾਡਾ ਉਗਰਾਹਾਂ ਦਾ, ਹੂੰ ਉਹਦੇ ਕਰਕੇ ਲੱਗਦਾ ਸਾਡਾ।
ਹੋਰ ਜਥੇਬੰਦੀਆਂ ਆਉਣਗੀਆਂ, ਉਹਨਾਂ ਨੂੰ ਵੀ ਤੁਹਾਨੂੰ ਲੱਗਦਾ ਖੁੱਲ੍ਹ ਹੋਣੀ ਚਾਹੀਦੀ ਹੈ?
ਅੱਜ ਤਾਂ ਆਪਦੇ ਜਥੇਬੰਦੀ ਦੀ ਗੱਲ ਕਰਦੇ ਆ, ਅਸੀਂ ਕਿਸੇ ਦੀ ਨਹੀਂ ਕਰਦੇ।
ਇਹ ਚੰਡੀਗੜ੍ਹ ਸਾਡਾ ਹੀ ਹੈ, ਸਾਡੇ ਹੀ ਪੰਜਾਬ ਦੇ ਪਿੰਡ ਉਜਾੜ ਕੇ ਵਸਾਇਆ ਗਿਆ ਸੀ ਤੇ ਇਹ ਤਾਂ ਸਿਆਸਤ ਨੇ ਇਹਨੂੰ ਫੁੱਟਬਾਲ ਬਣਾਤਾ, ਕਦੇ ਉੱਧਰ ਪਾਲੇ 'ਚ, ਕਦੇ ਉੱਧਰ ਪਾਲੇ 'ਚ, ਕਦੇ ਹਰਿਆਣੇ ਨੂੰ, ਕਦੇ ਚੰਡੀ ਉਹਨੂੰ ਪੰਜਾਬ ਨੂੰ ਲੜਾਉਣ ਵਾਸਤੇ ਇਹ ਕੰਮ ਕੀਤਾ। ਇਹ ਸ਼ਹਿਰ ਨੂੰ ਇਦਾਂ ਰੱਖਿਆ ਗਿਆ।
ਲੱਗਦਾ ਅੱਗੇ ਵੀ ਪ੍ਰੋਟੈਸਟ ਹੋਣਗੇ ਚੰਡੀਗੜ੍ਹ ਇਦਾਂ?
ਬਿਲਕੁਲ, ਕਿਉਂ ਨਹੀਂ ਹੋਣਗੇ, ਕਿਉਂਕਿ ਸਾਡੀ ਰਾਜਧਾਨੀ ਹੈ।
ਜਿਵੇਂ ਜੱਟਾਂ ਦੇ ਸਿਰ, ਮਜ਼ਦੂਰਾਂ ਦੇ ਸਿਰ ਕਰਜ਼ਾ ਚੜ੍ਹਿਆ, ਉਹ ਗਲ ਫਰਾਹੇ ਲੈ ਲੈ ਕੇ ਮਰ ਗਏ। ਕੁਛ ਸਾਡੇ ਬੱਚੇ ਨਸ਼ਿਆਂ ਦੇ ਰਾਹ ਪੈ ਗਏ, ਨਸ਼ਿਆਂ ਨਾਲ ਮਰ ਗਏ।
ਖੇਤੀ ਨੀਤੀ ਉਹ ਕਿਸਾਨ ਪੱਖੀ ਹੋਣੀ ਚਾਹੀਦੀ ਆ। ਹੁਣ ਜਿਹੜੀ ਖੇਤੀ ਨੀਤੀ ਆ ਉਹ ਕਾਰਪੋਰੇਟ ਪੱਖੀ।
ਕਿਹੜੀ ਜਥੇਬੰਦੀ ਤੁਹਾਡੀ?
ਜੋਰੇ ਦੱਸੀ ਕਿਹੜੀ ਜਥੇਬੰਦੀ ਆਪਣੀ?
ਯਾਰ ਜਥੇਬੰਦੀ ਦਾ ਨਹੀਂ ਪਤਾ ਤੁਹਾਡੇ ਬੰਦਿਆਂ ਨੂੰ ਤਾਂ। ਝੰਡੇ ਜਗਾ ਦੇ ਪੈਸੇ ਦੇ ਕੇ ਤਾਂ ਨਹੀਂ ਜਗਾਏ?
ਨਾ ਨਾ ਜੀ ਨਾ, ਸਾਡੀ ਆਹੀ ਝੰਡੇ ਜੀ ਸਾਨੂੰ ਆਹ।
ਨਹੀਂ, ਨੌ ਨੂੰ ਦਾ ਨਹੀਂ ਪਤਾ?
ਨਹੀਂ, ਨੌ ਨੂੰ ਪਤਾ, ਨੌ ਨੂੰ ਪਤਾ ਹੋਊਗਾ।
ਜ਼ਮੀਨ ਤਾਂ ਜੱਟਾਂ ਨੇ ਲੈ ਜਾਣੀ ਹੈ, ਤੁਹਾਨੂੰ ਕੀ ਮਿਲਣਾ?
ਨਹੀਂ ਮਿਲੂਗਾ, ਸਾਨੂੰ ਮਿਲੂਗੀ, ਸਾਡਾ ਹੱਕ ਮਿਲੂਗਾ।
ਬੀਜੀ ਕਿੱਥੋਂ ਆਏ ਹੋ ਤੁਸੀਂ?
ਬਰਨਾਲਾ।
ਬਰਨਾਲੇ ਤੋਂ। ਕੀ ਮੁੱਦੇ ਨੇ ਤੁਹਾਡੇ?
ਸਾਡੇ ਮੰਗ ਇਹੀ, ਸਾਰੇ ਮਸਲੇ ਹੱਲ ਕਰਕੇ ਜਾਵਾਂਗੇ।
ਅੱਛਾ।
ਹਾਂਜੀ।
ਉਹ ਬੀਜੀ ਨੇ ਉਹ ਚੱਕਿਆ ਹੋਇਆ ਫੋਟੋ, ਚੱਕਿਆ ਹੋਇਆ ਫੋਟੋ ਕਿਹਦਾ?
ਜਿਹੜੇ ਮੂਹਰੇ ਫੋਟੋ ਚੱਕੇ ਨੇ, ਇਹ ਜਿਨ੍ਹਾਂ ਨੇ ਖੁਦਕੁਸ਼ੀਆਂ ਕਰ ਗਏ ਕਰਜ਼ੇ ਵਾਲੇ, ਜਿਵੇਂ ਜੱਟਾਂ ਦੇ ਸਿਰ, ਮਜ਼ਦੂਰਾਂ ਦੇ ਸਿਰ ਕਰਜ਼ਾ ਚੜ੍ਹਿਆ, ਉਹ ਗਲ ਫਰਾਹੇ ਲੈ ਲੈ ਕੇ ਮਰ ਗਏ। ਕੁਛ ਸਾਡੇ ਬੱਚੇ ਨਸ਼ਿਆਂ ਦੇ ਰਾਹ ਪੈ ਗਏ, ਨਸ਼ਿਆਂ ਨਾਲ ਮਰ ਗਏ।
ਅੱਛਾ, ਨਹੀਂ ਹੁਣ ਤੁਹਾਡਾ ਮੰਗ ਕੀ ਹੈ? ਸੂਬਾ ਸਰਕਾਰ ਤੋਂ ਮੰਗ ਹੈ, ਕੀ ਮੰਗ ਹੈ ਤੁਹਾਡੀ?
ਸਾਤੋਂ ਸੂਬਾ ਸਰਕਾਰ ਤੋਂ ਵੀ ਮੰਗ ਹੈ, ਸਾਡੀ ਪੰਜਾਬ ਸਰਕਾਰ ਤੋਂ ਵੀ ਮੰਗ ਹੈ।
ਅੱਛਾ।
ਸਾਨੂੰ ਦੋਨੇ ਸਰਕਾਰਾਂ ਤੋਂ ਮੰਗ ਹੈ ਵੀ ਸਾਡੇ ਜਿਹੜੇ ਕਾਨੂੰਨ ਨੇ ਖੇਤੀ ਦੇ, ਇਹਨਾਂ ਨੇ ਕਾਲੇ ਕਾਨੂੰਨ ਲਿਆਉਂਦੇ ਤੇ ਅਸੀਂ ਦਿੱਲੀ ਤੋਂ ਵਾਪਸ ਕਰਾ ਕੇ ਲੈ ਕੇ ਆਏ, ਤੇ ਅਸੀਂ ਹੁਣ ਭਗਵੰਤ ਮਾਨ ਨੂੰ ਵੀ ਕਹਿੰਦੇ ਆ ਵੀ ਜਿਵੇਂ ਅਸੀਂ ਕਹਿੰਦੇ ਆ ਸਾਡੇ ਓਕਣੇ ਕਾਨੂੰਨ ਬਣਨੇ ਚਾਹੀਦੇ ਨੇ ਫਸਲਾਂ ਦੇ ਉੱਤੇ।
ਅੱਛਾ, ਠੀਕ ਹੈ, ਠੀਕ ਹੈ।
ਤੇ ਕਿਸਾਨਾਂ ਦੇ ਮੁਤਾਬਕ ਖੇਤੀ ਨੀਤੀ ਬਣਾਈ ਜਾਵੇ ਤੇ ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਬੱਚੇ ਬਾਹਰ ਨਾ ਜਾਣ। ਸਾਡੀ ਪੰਜਾਬੀ ਸੱਭਿਅਤਾ ਖਤਮ ਹੋਣ ਤੇ ਆ ਗਈ।
ਇਹ ਤੁਹਾਡੇ ਹਸਬੰਡ?
ਬੱਚਿਆਂ ਨੂੰ ਰੋਕਿਆ ਜਾਵੇ ਤੇ ਉਹਨਾਂ ਨੂੰ ਰੁਜ਼ਗਾਰ ਦਾ ਪ੍ਰਬੰਧ
ਠੀਕ ਹੈ, ਠੀਕ ਹੈ, ਠੀਕ ਹੈ, ਤੁਹਾਡੀ ਗੱਲ ਆ ਗਈ। ਇਹ ਤੁਹਾਡੇ ਹਸਬੰਡ ਨੇ?
ਹਾਂਜੀ।
ਤੇ ਤੁਹਾਡੇ ਕੀ ਹੋਇਆ ਸੀ ਇਹਨਾਂ ਨੂੰ?
ਕਰਜ਼ੇ ਕਰਕੇ ਖੁਦਕੁਸ਼ੀ ਕਰੀ ਸੀ।
ਖੁਦਕੁਸ਼ੀ ਕਰ ਲਈ। ਤੋ ਆਹ ਦੇਖ ਲਓ ਤੁਸੀਂ, ਇਹਨਾਂ ਦੀ ਖੁਦਕੁਸ਼ੀ ਕੀਤੀ।
ਲੰਬਾ ਮਾਮਲਾ ਚੱਲ ਰਿਹਾ, ਕੋਈ ਮੰਗ ਨਹੀਂ ਦੇ ਰਹੇ ਜੀ, ਨੌਕਰੀ ਨਹੀਂ ਦੇ ਰਹੇ ਬੱਚਿਆਂ ਨੂੰ।
ਅੱਛਾ, ਕਿੰਨੇ ਬੱਚੇ ਨੇ ਤੁਹਾਡੇ?
ਬੱਚੇ ਦੋ ਨੇ ਜੀ।
ਅੱਛਾ,
ਦਿਹਾੜੀ ਕਰਨ ਵਾਲੇ ਹੈ ਨਹੀਂ ਗੇ ਜੀ।
ਅੱਛਾ, ਛੋਟੇ ਨੇ ਤੁਹਾਡੇ ਵੀ। ਇਹ ਕੌਣ ਨੇ?
ਹਾਂਜੀ, ਫਰਾਹਾ ਲੈ ਗਏ ਅਸੀਂ ਇਹਨਾਂ ਹਾਂਜੀ।
ਤੁਹਾਡੇ ਤੁਹਾਡੇ ਹਸਬੰਡ ਨੇ? ਅੱਛਾ।
ਇਹਨਾਂ ਨੇ ਅਸੀਂ ਜਗ੍ਹਾ ਲਈ ਸੀ, ਦੇਣ ਲੈਣ ਦੇ ਮਾਰੇ ਨੇ ਗਲ ਫਰਾਹਾ ਲੈ ਲਿਆ ਸੀ।
ਅੱਛਾ, ਠੀਕ ਹੈ। ਤੇ ਹੁਣ ਤੁਹਾਡਾ ਗੁਜ਼ਾਰਾ ਕਿਵੇਂ ਚੱਲਦਾ?
ਗੁਜ਼ਾਰਾ ਜੀ ਬੱਚੇ ਕਮਾ ਰਹੇ ਸੀ ਜਦੋਂ, ਹੁਣ ਵਿਆਹ ਲਿਆ, ਜਿਵੇਂ ਹੋਇਆ ਚੱਲ ਕਰਨਾ ਤਾਂ ਪੈਣਾ ਹੀ ਸੀ, ਕਰਿਆ
ਹਾਂ ਹਾਂ
ਕਰਨਾ ਤਾਂ ਪੈਣਾ ਹੀ ਸੀ। ਹੁਣ ਜ਼ਮੀਨ ਆ ਗਈ ਰੋਡ 'ਚ, ਇਹੀ ਜਿਹੜੀ ਜਿਹੜੀ ਪਿੱਛੇ ਮਰੇ ਸੀ ਉਹੀ ਰੋਡ 'ਚ ਆ ਗਈ ਜ਼ਮੀਨ। ਰੋਡ ਵਾਲਿਆਂ ਨੇ ਵੀ ਸਾਨੂੰ ਕੁਝ ਨਹੀਂ ਦਿੱਤਾ, ਪਵਾਈ ਪਵਾਈ ਦਿੱਤੀ ਆ ਸਾਰੀ, ਸਾਰੇ ਪੈਸੇ ਆਪਣੀ ਜ਼ਮੀਨ ਦੇ ਪਏ ਨੇ। ਨੌ ਵਿਸਵੇ ਜਗ੍ਹਾ ਬਣਦੀ ਸੀ।
ਅੱਛਾ।
ਅਸੀਂ ਪਹਿਲਾਂ ਸਵਾ ਵਿਸਵੇ 'ਚ ਰਹਿੰਦੇ ਸੀ, ਸਵਾ ਵਿਸਵੇ 'ਚ ਰਹਿੰਦੇ ਸੀ, ਫਿਰ ਤਿੰਨ ਵਿਸਵੇ ਅਸੀਂ ਹੋਰ ਲੈ ਲਿਆ, ਉਦੋਂ ਤਿੰਨ ਵਿਸਵੇ ਅਸੀਂ ਪਹਿਲਾਂ ਲਿਆ, ਉਹ ਅਸੀਂ ਵੇਚਤਾ ਦਿਆ ਦੇਣੇ ਲੈਣੇ ਦਾ ਮਾਰਾ ਦਿਹਾੜੀ ਕਰਦੇ ਸੀ।
ਠੀਕ ਹੈ। ਠੀਕ ਹੈ। ਠੀਕ ਹੈ। ਓਕੇ, ਠੀਕ ਹੈ,
ਫਿਰ ਫਿਰ ਹੁਣ ਇਹ ਜ਼ਮੀਨ ਵੀ ਵਿੱਚ ਰਹਿ ਗਈ, ਰੋਡ ਦੇ ਵਿੱਚ ਰਹਿ ਗਈ ਜ਼ਮੀਨ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਜੀ। ਆਹ ਤੁਸੀਂ ਦੇਖੋ, ਆ ਇਸ ਲੈਵਲ ਦਾ ਪ੍ਰੋਟੈਸਟ ਜਿਹੜਾ ਇੱਥੇ ਕੀਤਾ ਜਾ ਰਿਹਾ, ਤੁਸੀਂ ਦੇਖ ਲਓ। ਸਾਰਾ ਮੀਡੀਆ ਕਰਮੀ ਨੇ, ਹੋਰ ਸਾਰੇ ਨੇ। ਕਿੱਥੋਂ ਆਏ ਹੋ ਬਈ ਜੀ? ਤੁਹਾਡਾ ਪਿੰਡ ਦੱਸੋ। ਹਾਂ ਹਾਂ, ਕੀ ਕੀ ਪ੍ਰੋਟੈਸਟ ਹੈ ਤੁਹਾਡਾ? ਕਾਹਦਾ ਪ੍ਰੋਟੈਸਟ ਹੈ? ਕੀ ਪ੍ਰੋਟੈਸਟ ਹੈ ਜੀ ਤੁਹਾਡਾ? ਕਾਹਦਾ ਕਾਹਦੇ?
ਸਾਡਾ ਹੈਗਾ ਖੇਤੀ ਨੀਤੀ ਤੇ ਵੀ ਜਿਹੜੀ ਖੇਤੀ ਨੀਤੀ ਆ ਉਹ ਕਿਸਾਨ ਪੱਖੀ ਹੋਣੀ ਚਾਹੀਦੀ ਆ।
ਅੱਛਾ ਅੱਛਾ
ਹੁਣ ਜਿਹੜੀ ਖੇਤੀ ਨੀਤੀ ਆ ਉਹ ਕਾਰਪੋਰੇਟ ਪੱਖੀ ਆ।
ਅੱਛਾ।
ਅਸੀਂ ਕਹਿੰਦੇ ਹਾਂ ਖੇਤੀ ਨੀਤੀ ਇਹੋ ਜਿਹੀ ਹੋਵੇ ਜਿਹੜਾ ਕਿਸਾਨਾਂ ਸਿਰ ਕਰਜ਼ੇ ਨਾ ਚੜ੍ਹਨ, ਸਾਡੇ ਧਰਤੀ ਹੇਠਲਾ ਪਾਣੀ ਆ ਜਿਹੜਾ ਥੱਲੇ ਨਾ ਚਲਾ ਜਾਵੇ, ਸਾਡੀ ਪਹੁੰਚ ਤੋਂ ਨਾ ਬਾਹਰ ਹੋ ਜਾਏ, ਸਾਡੀ ਹਵਾ ਉਹ ਸ਼ੁੱਧ ਰਹੇ, ਸਾਡੀ ਜਿਹੜੀ ਪੌਣ ਪਾਣੀ 'ਚ ਹੈ ਉਹ ਸਾਰਾ ਸ਼ੁੱਧ ਰਹੇ, ਸਾਡੇ ਸਰੀਰ ਜਿਹੜਾ ਤੰਦਰੁਸਤ ਰਹਿਣ।
ਹਾਂ ਹਾਂ ਹਾਂ, ਠੀਕ ਹੈ।
ਉਹੋ ਜਿਹੀ ਖੇਤੀ ਨੀਤੀ ਲੈ ਕੇ ਆਵੇ ਸਾਡੀ, ਤੇ ਜਿਹੜਾ ਕਿਸਾਨਾਂ ਸਿਰ ਕਰਜ਼ਾ ਨਾ ਚੜ੍ਹੇ।
ਹੂੰ ਹੂੰ, ਠੀਕ ਆ। ਤੇ ਪਹਿਲਾਂ ਪਹਿਲਾਂ chandigarh ਜਾਣ ਨਹੀਂ ਸੀ ਦਿੰਦੇ ਹੁੰਦੇ, ਹੁਣ ਤੁਸੀਂ ਆ ਰਹੇ ਹੋ, ਤੁਹਾਡੀ ਸੈਟਿੰਗ ਹੈ ਕੋਈ ਗਵਰਨਮੈਂਟ ਨਾਲ?
ਉਹ ਖੇਤੀ ਅਸੀਂ ਪਰਮਿਸ਼ਨ ਲਈ ਆ ਸਰਕਾਰ ਤੋਂ, ਤੇ ਗਾਹਾਂ ਜਾ ਕੇ ਤੂੰ ਗੱਡੀ ਤੋਂ ਗਾਹਾਂ ਜਾਏਗਾ।
ਹਾਂ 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 ਹਾਂ,
ਪਰਮਿਸ਼ਨ ਲਈ ਆ ਸਰਕਾਰ ਤੋਂ, ਉਹਨਾਂ ਨੇ ਸਾਨੂੰ ਮਨਜ਼ੂਰੀ ਦਿੱਤੀ ਆ, ਉਹਦੇ ਤਹਿਤ ਅਸੀਂ ਆਏ ਆ।
ਅੱਛਾ, ਤੁਹਾਨੂੰ ਪਤਾ ਨਾ ਚੰਡੀ
ਬਾਹਲਾ ਔਖਾ ਪ੍ਰਧਾਨ ਤੂੰ ਹੈਗਾ ਨਾ, ਬਾਹਲਾ ਔਖਾ ਤੂੰ।
ਚੰਡੀ ਪੈਰਾਂ ਦੇ ਥੱਲੇ ਪੈਰ ਦੇ ਜਾਣਾ, ਤੁਰੀ ਜਾ, ਤੈਨੂੰ ਅੱਛਾ, ਠੀਕ ਹੈ।
ਲੈ ਕਿੱਥੇ ਜਾਏਗਾ ਤੂੰ, ਕਿੱਥੇ ਜਾਏਗਾ?
ਹਾਂ ਹਾਂ, ਅੱਛਾ ਅੱਛਾ
ਖੇਤੀ ਨੀਤੀ ਵੀ ਉਹ ਕਿਸਾਨ ਮਜ਼ਦੂਰ ਪੱਕੀ ਹੋਣੀ ਚਾਹੀਦੀ ਆ।
ਅੱਛਾ,
ਹਾਂ, ਉਹਦੇ ਖਾਤਰ ਅਸੀਂ ਆਏ ਆ ਇੱਥੇ।
ਹਾਂ ਹਾਂ ਹਾਂ,
ਹੁਣ ਸਰਕਾਰ ਨਾਲ ਸਾਡੀ ਕੋਈ ਸੈਟਿੰਗ ਨਹੀਂ, ਨਾ ਪਹਿਲਾਂ ਸੈਟਿੰਗ ਸੀ।
ਅੱਛਾ,
ਸਰਕਾਰ ਤਾਂ ਸਾਨੂੰ ਹੁਣ ਵੀ ਰੋਕਦੀ ਸੀ, ਲੋਕਾਂ ਦੇ ਦਬਾਅ ਨੂੰ ਦੇਖਦੀ ਹੋਈ ਸਰਕਾਰ ਪਿੱਛੇ ਹਟੀ ਆ।
ਹਾਂ, ਅੱਛਾ, ਠੀਕ ਹੈ।
ਹਾਂ ਹਾਂ ਹਾਂ, ਉਹਦੇ ਤਹਿਤ ਅਸੀਂ ਆਏ।
ਤੁਹਾਡੀ ਕੋਈ ਸੈਟਿੰਗ ਨਹੀਂ? ਕਹਿੰਦੇ ਵੋਟਾਂ ਵੋਟਾਂ ਪਵਾਤੀਆਂ ਨਾ ਬਰਨਾਲੇ 'ਚ ਵੀ।
ਨਾ ਨਾ ਨਾ, ਅਸੀਂ ਅਸੀਂ ਕਿਸੇ ਵੀ ਨੂੰ, ਸਾਡਾ ਵੋਟਾਂ ਨਾਲ ਕੋਈ ਲਿੰਕ ਨਹੀਂ।
ਅੱਛਾ
ਵੋਟਾਂ ਲੋਕਾਂ ਦੀ ਮਰਜ਼ੀ ਹੈ, ਜਿਹਨੂੰ ਮਰਜ਼ੀ ਪਾਉਣ ਜਾਂ ਨਾ ਪਾਉਣ। ਅਸੀਂ ਵੋਟਾਂ ਲਈ ਪ੍ਰੇਰਿਤ ਨਹੀਂ ਕਰਦੇ, ਅਸੀਂ ਇਸ ਸਿਸਟਮ ਨੂੰ ਨਹੀਂ ਸਹੀ ਸਮਝਦੇ ਵੋਟਾਂ ਵਾਲੇ ਨੂੰ।
ਅੱਛਾ ਅੱਛਾ,
ਅਸੀਂ ਜਾਣੀ ਦੀ ਲੋਕਾਂ ਦੀ ਤਾਕਤ ਨੂੰ, ਜਾਣੀ ਜਿਹੜਾ ਲੋਕ ਜਥੇਬੰਦ ਹੋ ਜਾਂਦੇ ਆ, ਸੰਘਰਸ਼ੀ ਹੋ ਜਾਂਦੇ ਆ, ਉਹਨਾਂ ਨੂੰ ਵੱਡਾ ਮੰਨਦੇ।
ਠੀਕ ਆ, ਠੀਕ ਹੈ, ਹਾਂ ਹਾਂ, ਠੀਕ ਹੈ, ਧੰਨਵਾਦ ਜੀ, ਧੰਨਵਾਦ। ਸੋ ਇਹ ਅਸੀਂ ਦੇਖ ਸਕਦੇ ਹਾਂ ਕਿ ਇੱਥੇ ਪੁਲਿਸ ਪ੍ਰਸ਼ਾਸਨ ਵੀ ਨਾਲ ਨਾਲ ਚੱਲ ਰਿਹਾ। ਤਾਂ ਇਹਨਾਂ ਨੇ ਆਪਾਂ ਇਹਨਾਂ ਦੋਸਤਾਂ ਨਾਲ ਗੱਲ ਕਰਦੇ ਹਾਂ ਜਿਹੜੇ ਕਿ ਆਏ ਹੋਏ ਆ ਵੱਖ-ਵੱਖ ਪਿੰਡਾਂ ਸ਼ਹਿਰਾਂ ਚੋਂ। ਇਹਨਾਂ ਨਾਲ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਇਹਨਾਂ ਦਾ ਪੱਖ ਹੈਗਾ।
ਖੇਤੀ ਨੀਤੀ ਲਾਗੂ ਕਰਾਉਣੀ ਹੈ ਜੀ ਅਸੀਂ।
ਅੱਛਾ, ਖੇਤੀ ਨੀਤੀ ਦਾ- ਖੇਤੀ ਨੀਤੀ ਦਾ ਤੁਹਾਡੇ ਕੋਲ ਕੋਈ ਖਰੜਾ ਹੈਗਾ?
ਖਰੜਾ ਹਾਂਜੀ ਤਿਆਰ ਕੀਤਾ।
ਕੀ ਖਰੜਾ ਤੁਹਾਡਾ?
ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਅਮ, ਆਪਣਾ ਅਮ, ਕਿਸਾਨਾਂ ਪੱਖੀ ਖੇਤੀ ਨੀਤੀ ਲਾਗੂ ਕਰਾਂਗੇ।
ਹੂੰ ਅੱਛਾ, ਤੇ ਇਹ ਤੁਹਾਨੂੰ ਕੀ ਲੱਗਦਾ ਵੀ ਪਹਿਲਾਂ ਨਾ ਚੰਡੀਗੜ੍ਹ ਬੈਨ ਸੀਗਾ ਪ੍ਰੋਟੈਸਟ ਕਰਨ ਲਈ, ਹੁਣ ਤੁਹਾਨੂੰ ਖੋਲਤਾ, ਤੁਹਾਡੀ ਸੈਟਿੰਗ ਹੈ ਕੋਈ ਸਰਕਾਰ ਨਾਲ? ਕਿਸੇ ਹੋਰ ਨੂੰ ਤਾਂ ਖੋਲਿਆ ਨਹੀਂ, ਪਿੱਛਾਂ ਵੀ ਪਹਿਲਾਂ ਵੀ ਕਿਸਾਨ ਆਏ ਸੀ ਉਹਨਾਂ ਪਿੱਛੇ।
ਤਾਕਤ ਦੇ ਜ਼ੋਰ ਤੇ ਖੁਲ੍ਹਾਇਆ।
ਅੱਛਾ, ਤਾਕਤ ਦੇ ਜ਼ੋਰ ਤੇ। ਕੀ ਮਤਲਬ ਕਿ ਤੁਹਾਨੂੰ ਵੀ ਦਿੰਦੇ ਨਹੀਂ ਸੀ ਪਰਮਿਸ਼ਨ?
ਨਹੀਂ, ਪਰਮਿਸ਼ਨ ਦਿੰਦੇ ਨਹੀਂ ਸੀ।
ਅੱਛਾ, ਪਰ ਤੁਹਾਨੂੰ ਲੱਗਦਾ ਵੀ ਇਹ ਜਿਹੜੀ ਚੰਡੀਗੜ੍ਹ ਹੈ ਪੰਜਾਬ ਦੀ ਰਾਜਧਾਨੀ ਹੈ, ਵੀ ਇੱਥੇ ਪ੍ਰੋਟੈਸਟ ਕਰਨ ਦਾ ਹੱਕ ਹੋਣਾ ਚਾਹੀਦਾ?
ਹੱਕ ਹੋਣਾ ਚਾਹੀਦਾ ਜੀ, ਆਜ਼ਾਦੀ ਹੈ ਪ੍ਰੋਟੈਸਟ ਕਰਨ ਦਾ ਹਰ ਇੱਕ ਨੂੰ, ਕਿਤੇ ਵੀ ਨਹੀਂ ਹੋਣਾ ਮੈਂ ਵੀ ਨਹੀਂ ਹੋਣਾ ਚਾਹੀਦਾ।
ਹੂੰ ਅੱਛਾ, ਠੀਕ ਹੈ, ਠੀਕ ਹੈ। ਤੁਸੀਂ ਮੰਨਦੇ ਹੋ ਕਿ ਪ੍ਰੋਟੈ ਇਹ ਅੱਗੋਂ ਵੀ ਆਇਆ ਕਰੋਗੇ ਕਿ ਐਤਕੀ ਆ ਗਏ ਬਸ?
ਜੇ ਸਾਡੀਆਂ ਮੰਗਾਂ ਨਾ ਲਾਗੂ ਹੋਈਆਂ ਫੇਰ ਵੀ ਆਵਾਂਗੇ।
ਤੁਹਾਨੂੰ ਲੱਗਦਾ ਬਾਈ ਇਹ ਜਿਹੜਾ ਚੰਡੀਗੜ੍ਹ ਹੈ ਪ੍ਰੋਟੈਸਟ ਦੀ ਮਨਾਹੀ ਹੈ, ਤੁਸੀਂ ਹੁਣ ਕਰ ਰਹੇ ਹੋ?
ਨਹੀਂ, ਅਸੀਂ ਆਜ਼ਾਦ ਮੁਲਕ ਦੇ ਲੋਕ ਹਾਂ। ਆਜ਼ਾਦ ਅ, ਸਾਡਾ ਸੰਵਿਧਾਨ ਕਿ- ਸਾਨੂੰ ਪ੍ਰੋਟੈਸਟ ਕਰਨ ਦੀ ਆਗਿਆ ਦਿੰਦਾ ਹੈਗਾ।
ਅੱਛਾ।
ਤੇ ਚੰਡੀਗੜ੍ਹ ਵੀ ਇੱਕ ਇੰਡੀਆ ਦਾ ਪਾਰਟ ਹੈ, ਕੋਈ ਇਹ ਬਾਹਰ ਤਾਂ ਹੈ ਨਹੀਂਗਾ।
ਹੂੰ ਹੂੰ
ਐਸੀ ਨਹੀਂ ਹੋਣਾ ਚਾਹੀਦਾ। ਸਾਰੇ ਅਸੀਂ ਕਰ ਰਹੇ ਹਾਂ, ਸਾਨੂੰ ਸਾਡੇ ਆਗੂਆਂ ਨੇ ਕਿਵੇਂ ਸਮਝਾਇਆ, ਅਸੀਂ ਚੱਲ ਰਹੇ ਹਾਂ ਉਸ ਤਰ੍ਹਾਂ।
ਅੱਛਾ।
ਅਸੀਂ ਆਪਦੇ ਜਾਬਤੇ ਤਹਿਤ ਚੱਲ ਰਹੇ ਹਾਂ।
ਠੀਕ ਆ।
ਹਾਂਜੀ।
ਪਰ ਤੁਹਾਨੂੰ ਲੱਗਦਾ ਵੀ ਜਿਹੜਾ ਬੈਨ ਹੈ ਇਹ ਗਲਤ ਆ?
ਫਿਰ ਇਹ ਗਲਤੀ ਹੈ ਜੀ। ਇੱਕ ਪਾਸੇ ਤਾਂ ਪੰਦਰਾਂ ਅਗਸਤ ਨੂੰ ਝੰਡਾ ਲਹਾ ਕੇ ਇਹ ਸਾਨੂੰ ਕਹਿੰਦੇ ਆ ਵੀ ਆਪਾਂ ਆਜ਼ਾਦ ਹਾਂ, ਆਜ਼ਾਦ ਦੇਸ਼ ਦੇ ਵਿੱਚ ਰਹਿੰਦੇ ਆ, ਦੂਜੇ ਪਾਸੇ ਇਹ ਬੈਨ ਕਰ ਰਹੇ ਆ।
ਠੀਕ ਆ, ਤੇ ਹੁਣ ਇਹ ਜਿਹੜਾ ਇਹ ਜਿਹੜੀ ਇਹ ਤੁਹਾਨੂੰ ਪਤਾ ਵੀ ਦੋ ਦੋ ਹਜ਼ਾਰ ਨੌ ਦੇ ਵਿੱਚ ਜਿਹੜੀ ਆ ਜਥੇਬੰਦੀ ਹੈ, ਜਿਹਦੀ ਜਥੇਬੰਦੀ ਦੇ ਝੰਡੇ ਤੇ ਤੁਸੀਂ ਆਏ ਹੋ, ਇਹਨਾਂ ਨੇ ਇਹ ਤੋੜ ਭੰਨ ਕੀਤੀ ਸੀ, ਉਸ ਤੋਂ ਬਾਅਦ ਬੈਨ ਲੱਗਿਆ ਸੀ, ਪਤਾ ਤੁਹਾਨੂੰ ਇਸ ਗੱਲ ਦਾ?
ਨਹੀਂ, ਜਥੇਬੰਦੀ ਨੇ ਤੋੜ ਭੰਨ ਨਹੀਂ ਕੀਤੀ।
ਹੂੰ ਬਿਜਲੀ ਬੋਰਡ, ਤੁਹਾਨੂੰ ਪਤਾ ਨਾ ਬਿਜਲੀ ਬੋਰਡ ਦੇ ਨਿੱਜੀਕਰਨ ਦੇ ਖਿਲਾਫ ਪ੍ਰੋਟੈਸਟ ਹੋਇਆ ਸੀ?
ਹਾਂ, ਜਥੇਬੰਦੀ ਦਾ ਬਹੁਤ ਵੱਡੇ ਪੱਧਰ ਤੇ ਪ੍ਰਸ਼ਾਸਨ ਨੇ ਨੁਕਸਾਨ ਕੀਤਾ ਸੀ ਉਸ ਟਾਈਮ 'ਚ। ਜਥੇਬੰਦੀ ਉਗਰਾਹਾਂ ਜਥੇਬੰਦੀ ਇੱਕ ਐਸੀ ਜਥੇਬੰਦੀ ਆ ਜਿਹੜੀ ਜਾਬਤੇ ਤਹਿਤ ਚੱਲਦੀ ਆ। ਜਿੰਨੀ ਫੋਰਸ ਜਥੇਬੰਦੀ ਦੀ ਹੈਗੀ ਆ, ਕੋਈ ਪ੍ਰਧਾਨ ਜੀ ਦਾ ਹੁਕਮ ਕਿਵੇਂ ਹੋਊ ਉਲੰਘਣਾ ਨਹੀਂ ਅਸੀਂ ਕਰਦੇ। ਅਸੀਂ ਉਸੇ ਜਾਬਤੇ 'ਚ ਰਹਿ ਕੇ ਚੱਲਦੇ ਹਾਂ। ਉਦੋਂ ਵੀ ਸਰਕਾਰ ਨੇ ਵਾਅਦਾ ਖਿਲਾਫੀ ਕਰੀ ਸੀਗੀ, ਜਥੇਬੰਦੀ ਦਾ ਨੁਕਸਾਨ ਵੱਡੇ ਪੱਧਰ ਤੇ ਕੀਤਾ ਸੀ, ਤੋੜ ਭੰਨ ਹੋਈ ਸੀ ਦੋ ਹਜ਼ਾਰ ਨੌ ਦੇ ਵਿੱਚ। ਉਹ ਬਿਜਲੀ, ਕਿਉਂਕਿ ਸਾਡੀ ਉਮਰ ਇੰਨੀ ਛੋਟੀ ਹੈ ਹਜੇ, ਉਦੋਂ ਬਿਜਲੀ ਦੇ ਸੰਬੰਧ ਦੇ ਵਿੱਚ ਸੀਗਾ ਕੋਈ।
ਹਾਂ ਹਾਂ ਹਾਂ, ਬਿਜਲੀ ਬੋਰਡ ਦਾ ਨਿੱਜੀਕਰਨ ਦੇ ਖਿਲਾਫ ਸੀ।
ਹਾਂ, ਉਹਦੇ ਸੰਬੰਧ ਸੀਗਾ। ਜਥੇਬੰਦੀ ਦਾ ਨੁਕਸਾਨ, ਗੱਡੀਆਂ ਗੁੱਡੀਆਂ ਸੱਟਾਂ ਵੀ ਬਹੁਤ ਵੱਜ ਗਈਆਂ ਸੀਗੀਆਂ।
ਅੱਛਾ ਅੱਛਾ, ਠੀਕ ਠੀਕ ਹੈ।
ਹਾਂਜੀ,
ਸੋ ਇਹ ਆਪਾਂ ਇੱਥੇ ਨੌਜਵਾਨਾਂ ਨਾਲ ਗੱਲ ਕੀਤੀ ਆ, ਹੋਰ ਦੇਖਦੇ ਆ ਬਾਬਾ ਜੀ ਉਹਨਾਂ ਨਾਲ ਗੱਲ ਕਰਕੇ ਤੇ ਆਹ ਵੀਰਿਆਂ ਨਾਲ ਗੱਲ ਕਰਦੇ ਆ। ਬਾਬਾ ਜੀ ਕਿੱਧਰੋਂ ਆਏ ਹੋ?
ਹੈ ਜੀ।
ਕਿੱਥੋਂ ਆਏ ਹੋ?
ਮੋਗਾ ਜ਼ਿਲ੍ਹਾ।
ਮੋਗਾ ਜ਼ਿਲ੍ਹਾ। ਕਿਹੜੀ ਜਥੇਬੰਦੀ ਤੁਹਾਡੀ?
ਸਾਡੀ ਜੋਰੇ ਦੱਸੀ ਕਿਹੜੀ ਜਥੇਬੰਦੀ ਆਪਣੀ?
ਯਾਰ ਜਥੇਬੰਦੀ ਦਾ ਨਹੀਂ ਪਤਾ ਤੁਹਾਡੇ ਬੰਦਿਆਂ ਨੂੰ ਤਾਂ। ਝੰਡੇ ਜਗਾ ਦੇ ਤੁਹਾਨੂੰ ਪੈਸੇ ਦੇ ਕੇ ਤਾਂ ਨਹੀਂ ਜਗਾਏ?
ਨਾ ਨਾ ਜੀ, ਨਾ ਨਾ।
ਹਾਂ ਹਾਂ।
ਇਹ ਸਾਨੂੰ
ਅੱਛਾ, ਕਿਹੜੀ ਹੈ ਜਥੇਬੰਦੀ?
ਸਾਡੀ ਆਹੀ ਝੰਡੇ ਆ ਜੀ ਸਾਨੂੰ ਆਹ।
ਨਹੀਂ, ਨੌ ਨੂੰ ਤਾਂ ਨਹੀਂ ਪਤਾ?
ਨਹੀਂ, ਨਾ ਸਾਨੂੰ ਪਤਾ, ਨਾ ਨੂੰ ਪਤਾ ਹੋਊਗਾ।
ਯਾਰ ਮੰਗਾਂ ਦਾ। ਅੱਛਾ ਚਲੋ, ਮੰਗਾਂ ਮੰਗਾਂ ਕੀ ਨੇ?
ਮੰਗਾਂ ਇੱਕ ਤਾਂ ਪੈਲੀ ਲੈਣੀ ਨੇ ਤੋਂ।
ਅੱਛਾ।
ਠੀਕ ਨਹੀਂ?
ਹਾਂ ਹਾਂ।
ਜਿਹੜਾ ਹੱਕ ਬਣਦਾ ਸਾਨੂੰ ਦੇਣ, ਹੱਕ ਬਣਦਾ ਜਿਹੜਾ।
ਹਾਂ ਹਾਂ।
ਠੀਕ ਨਹੀਂ?
ਹਾਂ।
ਬਾਕੀ ਕਰਜ਼ੇ ਮਾਫ ਕਰਨ ਇਹ।
ਅੱਛਾ।
ਠੀਕ ਨਹੀਂ?
ਯਾਰ ਇਹਦਾ ਜ਼ਮੀਨ ਤਾਂ ਜੱਟਾਂ ਨੇ ਲੈ ਜਾਣੀ ਹੈ, ਤੁਹਾਨੂੰ ਕੀ ਮਿਲਣਾ?
ਨਹੀਂ ਮਿਲੂਗਾ, ਸਾਨੂੰ ਮਿਲੂਗੀ, ਸਾਡਾ ਹੱਕ ਮਿਲੂਗਾ।
ਕੀ ਮਿਲੂ?
ਸਾਨੂੰ ਸਾਡਾ ਸਾਡਾ ਹੱਕ ਮਿਲੂਗਾ, ਦੂਜਾ ਕਰਨਗੇ।
ਹੈਂ? ਤੁਹਾਨੂੰ ਕੀ ਲੱਗਦਾ ਜੀ?
ਹੈਂ?
ਤੁਹਾਨੂੰ ਕੀ ਲੱਗਦਾ?
ਕੀ
ਕੀ ਤੁਹਾਡਾ ਤੁਹਾਡੀਆਂ ਕੀ ਮੰਗਾਂ ਪੂਰੀਆਂ ਹੋਣੀਆਂ ਨੇ ਇੱਥੇ?
ਮੰਗਾਂ ਇਹੀ ਆ ਵੀ ਯਾਰ ਜਿਹੜਾ ਸਰਕਾਰ ਨੇ ਕਿਹਾ ਸੀਗਾ ਵੀ ਔਰਤਾਂ ਦੇ ਹਜ਼ਾਰ ਰੁਪਈਆ ਖਾਤੇ 'ਚ ਪਾਵਾਂਗੇ, ਸਤਾਰਾਂ ਏਕੜ ਵਾਲਾ ਕਾਨੂੰਨ ਦਾ ਲਾਗੂ ਕਰਨਾ, ਸਾਰੀਆਂ ਮੰਗਾਂ ਨੂੰ ਲੈ ਕੇ ਹੈਗਾ।
ਅੱਛਾ, ਕਿ ਤੁਸੀਂ ਕਿੱਥੋਂ ਆਏ ਹੋ? ਪਿੰਡ ਕਿਹੜਾ ਤੁਹਾਡਾ?
ਪਿੰਡ ਭਾਗਸਰ।
ਕਿਹੜਾ ਜ਼ਿਲ੍ਹਾ ਪੈਂਦਾ?
ਮੁਕਤਸਰ।
ਮੁਕਤਸਰ। ਤੇ ਕੀ ਜਥੇਬੰਦੀ ਹੈ ਤੁਹਾਡੀ, ਨਾਂ ਕੀ ਹੈ?
ਖੇਤ ਮਜ਼ਦੂਰ ਯੂਨੀਅਨ।
ਖੇਤ ਮਜ਼ਦੂਰ ਜੋਰਾ ਸਿੰਘ ਨਸਰਾਲੀ?
ਹਾਂਜੀ, ਜੋਰਾ ਸਿੰਘ ਸਾਹਿਬ।
ਉਹ ਆਏ ਨੇ ਆਪ?
ਆਏ ਨੇ।
ਅੱਛਾ, ਤੇ ਕੀ ਤੁਹਾਨੂੰ ਲੱਗਦਾ ਵਾ ਮਤਲਬ ਕਿ ਹੁਣ ਇਹ ਜਿਹੜਾ ਕਿਸਾਨ ਜਥੇਬੰਦੀ ਦਾ ਚਲੋ ਚੱਲੀ ਜਾਂਦਾ ਵੀ ਮਜ਼ਦੂਰਾਂ ਦੀ ਜਥੇਬੰਦੀ ਦਾ ਕੋਈ ਹੈਗੀ ਗੱਲਬਾਤ, ਕੋਈ ਮੰਗ ਮੰਨੀ ਗਈ ਹੈ?
ਮੰਨੇ ਗਏ ਨੇ ਤੇ ਮਜ਼ਦੂਰਾਂ ਦੀ ਮੰਗ ਨਹੀਂ ਗਈ, ਉਹਨਾਂ ਨੂੰ ਸਮਝਦੇ ਨਹੀਂ ਤੁਸੀਂ? ਸਤਾਰਾਂ ਏਕੜ ਦਾ ਕਾਨੂੰਨ ਲਾਗੂ ਕੀਤਾ ਜਾਵੇ, ਹਨਾ?
ਅੱਛਾ।
ਜਾਂ ਹੋਰ ਮੰਗਾਂ ਮਜ਼ਦੂਰਾਂ ਦੀਆਂ ਉਹ ਕੀਤੀਆਂ ਜਾਣ, ਪੰਜ ਪੰਜ ਮਰਲਿਆਂ ਦੇ ਪਲਾਟ ਦਿੱਤੇ ਜਾਣ, ਬਹੁਤ ਸਾਰੀਆਂ ਮੰਗਾਂ ਰੂੜੀਆਂ ਨੂੰ ਥਾਂ ਦਿੱਤੇ ਜਾਣ। ਤੁਸੀਂ ਮਜ਼ਦੂਰਾਂ ਦੀਆਂ ਮੰਗਾਂ ਨਹੀਂ ਸਮਝਦੇ?
ਅੱਛਾ।
ਨਹੀਂ, ਤੁਸੀਂ ਸਵਾਲ ਕਰਦੇ ਆ ਨਾ।
ਹਾਂ, ਨਹੀਂ, ਅਸੀਂ ਤਾਂ ਪੁੱਛਦੇ ਹੀ ਨਾ ਬਈ ਦੇਖੋ ਇਸ ਇਸ ਹਾਂ ਬਿਲਕੁਲ, ਇਹ ਤਾਂ ਕਿਸਾਨਾਂ, ਦੇਖੋ ਕਿਸਾਨਾਂ ਦੀਆਂ ਇੰਨੀਆਂ ਜਥੇਬੰਦੀਆਂ ਨੇ, ਉਹ ਤਾਂ ਰੋਜ਼ ਝੰਡਾ ਚੱਕ ਕੇ ਉਹਨਾਂ ਦੀਆਂ ਚੰਗ ਮੰਨਾਂ ਮੰਗਾਂ ਮੰਨੀਆਂ ਵੀ ਗਈਆਂ ਨੇ, ਠੀਕ ਹੈ। ਮਜ਼ਦੂਰਾਂ ਦੀ ਕਿਹੜੀ ਮੰਨੀ ਗਈ ਹੈ?
ਮਜ਼ਦੂਰਾਂ ਦੀ ਵੀ ਮੰਨੀ ਜਾਊਗੀ ਜਿੱਦੇ ਮਜ਼ਦੂਰ ਵੱਡੀ ਗਿਣਤੀ ਚ ਉੱਠ ਖੜਨਗੇ। ਅਜੇ ਮਜ਼ਦੂਰ ਚਲੋ ਠੀਕ ਆ, ਛੋਟੀ ਗਿਣਤੀ ਚ।
ਨਹੀਂ, ਪਰ ਕਈ ਲੋਕ ਕਹਿੰਦੇ ਨੇ ਨਾ ਮਜ਼ਦੂਰ ਤਾਂ ਵੀ ਹੁਣ ਕਿਸਾਨਾਂ ਦੀ ਜਾਂ ਜੱਟਾਂ ਦੀ ਪੂੰਛ ਬਣੇ ਹੋਏ ਨੇ।
ਉਹ ਤਾਂ ਯਾਰ ਜਿੰਨਾਂ ਨੇ ਪਾੜਾ ਪਾਉਣਾ ਵੀਰੇ, ਹਨਾ?
ਅੱਛਾ।
ਉਹਨਾਂ ਨੇ ਕਹਿਣਾ ਹੀ ਆ, ਹਨਾ? ਜਿੰਨਾਂ ਨੂੰ ਚੰਗਾ ਨਹੀਂ ਲੱਗਦਾ ਗਾ ਵੀ ਯਾਰ ਇਹ ਨਾ ਮਜ਼ਦੂਰ ਤੇ ਕਿਸਾਨ ਇਕੱਠੇ ਹੋਣ।
ਠੀਕ ਆ।
ਹਨਾ, ਉਹਨਾਂ ਨੂੰ ਉਹਨਾਂ ਨੂੰ ਐ ਲੱਗਦਾ ਜਿਵੇਂ ਤੁਸੀਂ ਕਿ ਦੱਸਦੇ ਹੋ।
ਠੀਕ ਹੈ ਜੀ।
ਉਹਨਾਂ ਨੂੰ ਇਹ ਲੱਗਦਾ ਵੀ ਯਾਰ
ਮਤਲਬ ਕਿ ਇਹ ਪਾੜਾ ਪਾਉਣ ਵਾਲਿਆਂ ਦੀ ਗੱਲਬਾਤ ਆ, ਓਕਣ ਕੋਈ ਗੱਲ ਨਹੀਂ ਇਦਾਂ ਦੀ।
ਹਾਂ ਹਾਂ, ਪਾੜਾ ਪਾਉਣ ਦੀ ਗੱਲ ਆ।
ਠੀਕ ਆ।
ਮਜ਼ਦੂਰਾਂ ਤੇ ਕਿਸਾਨਾਂ ਦੇ ਵਿੱਚ।
ਠੀਕ ਆ, ਵੀ ਇਹ ਤੁਹਾਨੂੰ ਲੱਗਦਾ ਵੀ ਇੱਕ ਆ?
ਹਾਂ।
ਅੱਛਾ, ਕੌਣ ਨੇ? ਅੱਛਾ, ਪੀਲੀ ਪੱਗ ਵਾਲੇ, ਠੀਕ ਆ। ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਹਿੰਦੇ ਜ਼ਿਲ੍ਹਾ ਪ੍ਰਧਾਨ ਹੋ ਤੁਸੀਂ?
ਨਹੀਂ, ਮੈਂ ਜ਼ਿਲ੍ਹੇ ਦਾ ਕਹਿੰਦਾ ਕਾਰਜਕਾਰੀ ਹਾਂ।
ਅੱਛਾ। ਹੂੰ। ਨਾ ਕਾਰਜਕਾਰੀ ਪ੍ਰਧਾਨ ਤਾਂ ਹੁਣ ਅਕਾਲੀ ਦਲ ਨੇ ਲਾਏ ਨੇ, ਕਾਰਜਕਾਰੀ ਪ੍ਰਧਾਨ ਦਾ ਕੀ ਹੁੰਦਾ?
ਨਹੀਂ ਜੀ, ਜਦੋਂ ਅਸੀਂ ਮਤਲਬ ਪ੍ਰਧਾਨ ਦੇ ਤੋਂ ਦੂਜੇ ਲੈਵਲ ਤੇ ਕੰਮ ਕਰਨਾ, ਉਹਦੇ ਲੈਵਲ ਤੇ ਅਕਾਲੀ ਕਾਂਗਰਸੀ ਨਾਲ ਸਾਡਾ ਕੋਈ ਮਤਲਬ ਨਹੀਂ, ਵੋਟਾਂ ਨਾਲ ਕੋਈ ਸਾਡਾ ਸੰਬੰਧ ਨਹੀਂ।
ਪ੍ਰਧਾਨ ਤੋਂ ਅੱਡ ਕੀ ਤੁਹਾਡਾ ਕੰਮ ਹੈ ਮਤਲਬ ਕੀ?
ਪ੍ਰਧਾਨ ਦੀ ਗੈਰ ਹਾਜ਼ਰੀ 'ਚ।
ਅੱਛਾ।
ਹਾਂ।
ਤੇ ਅੱਜ ਫਿਰ ਤੁਸੀਂ ਗੈਰ ਹਾਜ਼ਰੀ ਚੋਂ ਜਾਂ ਹਾਜ਼ਰੀ ਚੋਂ ਪ੍ਰਧਾਨ?
ਨਹੀਂ ਨਹੀਂ ਨਹੀਂ, ਗੈਰ ਹਾਜ਼ਰੀ 'ਚ ਪ੍ਰਧਾਨ ਜੀ ਹੈਗੇ ਆ ਮੂਹਰੇ ਨਾ ਅੱਗੇ ਨਾ।
ਅੱਛਾ।
ਹਾਂਜੀ ਹਾਂਜੀ।
ਤੇ ਕੀ ਤੁਹਾਨੂੰ ਲੱਗਦਾ ਕਿਹੜਾ ਜ਼ਿਲ੍ਹੇ ਦੇ ਪ੍ਰਧਾਨ ਗੈਰ ਕਾਰਜਕਾਰੀ ਪ੍ਰਧਾਨ ਹੋ ਤੁਸੀਂ?
ਅਸੀਂ ਜੀ ਬਠਿੰਡੇ ਜ਼ਿਲ੍ਹੇ ਨਾਲ ਸੰਬੰਧਿਤ ਹਾਂ।
ਅੱਛਾ।
ਮੈਂ ਜਗਦੇਵ ਸਿੰਘ ਜੋਗੇ ਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਕੀ ਤੁਹਾਡੇ ਉੱਥੇ ਸ਼ਿੰਗਾਰਾ ਸਿੰਘ ਮਾਨ ਨੇ ਨਾ, ਕੌਣ ਨੇ?
ਹਾਂਜੀ, ਜ਼ਿਲ੍ਹਾ ਪ੍ਰਧਾਨ ਸ਼ਿੰਗਾਰਾ ਸਿੰਘ ਮਾਨ, ਜਨਰਲ ਸੈਕਟਰੀ ਹਰਜਿੰਦਰ ਸਿੰਘ ਬੱਗੀ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਫਿਰ ਇਹ ਹੁਣ ਉਗਰਾਹਾਂ ਜਥੇਬੰਦੀ ਦਾ ਇਕੱਠ ਹੀ ਹੈ?
ਇਹ ਉਗਰਾਹਾਂ ਜਥੇਬੰਦੀ ਦਾ ਤੇ ਖੇਤ ਮਜ਼ਦੂਰ ਯੂਨੀਅਨ ਦੋਨੇ ਜਥੇਬੰਦੀਆਂ ਦਾ ਜੀ।
ਹਾਂ, ਵੀ ਇਹ ਤਾਂ ਨਾਗਾ ਰੇਡੀਆਂ ਦਾ ਜਿਹੜਾ ਗਰੁੱਪ ਹੈ ਉਹਨਾਂ ਦਾ ਹੀ ਇਕੱਠ ਹੈ ਨਾ ਇਹ?
ਨਹੀਂ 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 ਨਹੀਂ, ਇਹ ਕਿਸਾਨਾਂ ਦਾ ਇਕੱਠ ਹੈ।
ਹਾਂ ਹਾਂ ਹੂੰ ਨਹੀਂ, ਮੇਰਾ ਮੇਰਾ ਪੁਆਇੰਟ ਇਹ ਸੀਗਾ ਪੁੱਛਣ ਦਾ ਵੀ ਸਤਾਰਾਂ ਸਤਾਰਾਂ ਜਥੇਬੰਦੀਆਂ ਸੀ, ਜਿਵੇਂ ਪਹਿਲਾਂ ਇਕੱਠ ਜੁੜਤ ਸੀਗਾ, ਕਈ ਜਥੇਬੰਦੀਆਂ ਸੀ, ਇਹ ਤਾਂ ਹੁਣ ਇੱਕ ਧੜੇ ਦੀਆਂ ਜਥੇਬੰਦੀਆਂ ਹੀ ਨੇ ਨਾ।
ਰੋਲ ਕਿਸਾਨ ਆ ਰਿਹਾ, ਕਿਸਾਨੀ ਕਿੱਤੇ ਖਾਤਰ, ਖੇਤੀ ਦੀ ਨੀਤੀ ਬਣਾਉਣ ਦੀ ਖਾਤਰ। ਮੈਂ ਕਿਹਾ ਦੇਖੋ, ਜਥੇਬੰਦੀਆਂ ਦਿੱਲੀ ਸੰਘਰਸ਼ ਲੜਿਆ, ਸਾਰੀਆਂ ਨੇ ਇਕੱਠੇ ਲੜਿਆ।
ਹਾਂ ਹਾਂ
ਇੱਥੇ ਵੀ ਜੇ ਅੱਜ ਹੁਣ ਮੰਨ ਲੈ ਤਾਲਮੇਲ ਮਾ ਤਾਂ ਉਹ ਕਰ ਕੀ ਗਏ ਆ, ਐਂ ਤਾਂ ਨਹੀਂ ਗੱਲ ਹੈਗੀ।
ਅੱਛਾ,
ਹਾਂ, ਤਾਲਮੇਲ ਮਾ ਚੱਲ ਰਿਹਾ, ਅੱਡੋ ਅੱਡੀ ਵਿਚਾਰਾਂ ਦਾ ਵੱਖਰਾ ਹੋ ਸਕਦਾ, ਪਰ ਤਾਲਮੇਲ ਮਾ ਤਾਂ ਉਹ ਕਰ ਹੀ ਰਹੇ, ਅੱਜ ਕਰ ਕੀ ਗਏ।
ਨਹੀਂ ਵੀ ਤੁਸੀਂ ਉਹ ਕਹਿ- ਤੁਹਾਡੇ ਤੇ ਇਲਜ਼ਾਮ ਇਹ ਲੱਗਦਾ ਨਾ ਤੁਸੀਂ ਦੂਜਿਆਂ ਨਾਲ ਰਲਦੇ ਨਹੀਂ।
ਨਹੀਂ ਨਹੀਂ, ਰਲਦੇ ਕਿਉਂ ਨਹੀਂ? ਅੱਜ ਅਸੀਂ ਇਕੱਠੇ ਪ੍ਰੋਗਰਾਮ ਕਰਦੇ ਹਾਂ।
ਹੂੰ
ਹੁਣ ਠੀਕ ਹੈ, ਵੱਖਰੇ ਵੱਖਰੇ ਆਪੋ ਉਹਦੀ ਆਜ਼ਾਦ ਹੈ, ਕੋਈ ਵੀ ਕੁਝ ਕਰ ਸਕਦਾ।
ਅੱਛਾ
ਉਹ ਸੰਯੁਕਤ ਮੋਰਚੇ ਦੇ ਨਾਲ ਹਰੇਕ ਫੈਸਲਾ ਜੋ ਲਾਉਂਦਾ ਹੈ ਉਹ ਅਸੀਂ ਹਰ ਹਾਲਤ ਤੇ ਲਾਗੂ ਕਰਦੇ ਹਾਂ।
ਅੱਛਾ ਤੇ ਜਿਹੜਾ ਲੌਂਗੋਵਾਲ ਵਾਲਾ ਤੁਹਾਡੇ ਨਾਲੋਂ ਉੱਠ ਗਿਆ?
ਦੇਖੋ ਜੀ, ਉਹ ਤਾਂ ਜੋ ਨੀਤੀ ਪਾਲਿਸੀ ਤੋਂ ਅੱਡ ਜਾਊਗਾ, ਉਹ ਤਾਂ ਜਥੇਬੰਦੀ ਦੀ ਜਾਂ ਉਹਦੀ ਜਥੇਬੰਦੀ ਜੋ ਉਹਨੇ ਬਣਾਈ ਹੈ ਉਹ ਆਪਦੀ ਨੀਤੀ ਪਾਲਿਸੀ ਆ।
ਹੂੰ
ਇਧਰੋਂ ਜਥੇਬੰਦੀ ਚੋਂ ਜੋ ਉਹਨੂੰ ਕੀ ਕਹਿੰਦਾ ਜਥੇਬੰਦੀ ਦੀਆਂ ਨੀਤੀਆਂ ਪਾਲਿਸੀਆਂ ਤੇ ਨਹੀਂ ਚੱਲਿਆ ਤਾਂ ਉਹਦੇ ਚੋਂ ਜੋ ਵੀ ਉਹ ਬਣਿਆ ਉਹ ਸੂਬਾ ਕਮੇਟੀ ਨੇ ਕੀਤਾ। ਸਾਨੂੰ ਤਾਂ ਉਹਦੇ ਚ ਵੱਧ ਵਿਸਤਾਰ ਨਾਲ ਨਹੀਂ ਪਤਾ।
ਨਹੀਂ ਤਾਂ ਤੁਸੀਂ ਉਹਦੇ ਉਹਦੇ ਨਾਲ ਵੀ ਜਾਓਗੇ? ਮਤਲਬ ਕਿ ਜੇ ਮੰਨ ਲਓ ਸੰਘਰਸ਼ਾਂ ਦੇ ਸੰਘਰਸ਼ ਹੋਣਗੇ ਤਾਂ ਲੌਂਗੋਵਾਲ ਵਾਲਾ ਜਿੱਥੇ ਹੋਊਗਾ ਤੁਸੀਂ ਜਾਓਗੇ?
ਦੇਖੋ ਜੀ, ਲੌਂਗੋਵਾਲ ਦੇ ਵਿੱਚ ਉਦੋਂ ਲਾਠੀ ਚਾਰਜ ਹੋਇਆ, ਅਸੀਂ ਸੰਗਰੂਰ ਦੇ ਅੰਦਰ ਤੁਰਤ ਪੈਰ ਮੁਜ਼ਾਹਰਾ ਕੀਤਾ, ਕਿਉਂਕਿ ਜਦੋਂ ਲੜਨ ਵਾਲੀ ਧਿਰਾਂ ਤੇ ਕਿਸੇ ਤੇ ਵੀ ਹਮਲਾ ਹੁੰਦਾ ਤਾਂ ਅਸੀਂ ਹਰੇਕ ਧਿਰ ਦੇ ਨਾਲ ਖੜਦੇ ਹਾਂ।
ਹੂੰ ਹੂੰ ਨਹੀਂ, ਪਰ ਤੁਹਾਨੂੰ ਲੱਗਦਾ ਵੀ ਜਦੋਂ ਉਹ ਲੌਂਗੋਵਾਲ ਜਦੋਂ ਮੁਜ਼ਾਹਰਾ ਹੋਇਆ, ਜਦੋਂ ਉੱਥੇ ਮੁੰਡੇ ਲੱਤ ਟੁੱਟੀ ਹੈ ਬੰਦੇ ਦੀ, ਠੀਕ ਆ, ਤੇ ਉਦੋਂ ਤਾਂ ਉਹ chandigarh ਆਉਂਦੇ ਸੀ, chandigarh ਹੀ ਆਉਂਦੇ ਸੀ।
ਹਾਂਜੀ ਹਾਂਜੀ। ਮੈਂ ਕਿਹਾ ਮੈਂ ਕਿਹਾ ਚਾਹੇ ਹਾਂਜੀ ਹਾਂਜੀ
ਨਹੀਂ ਨਹੀਂ, ਮੇਰਾ ਪੁਆਇੰਟ ਸਮਝੋ ਵੀ ਉਹਨਾਂ ਨੂੰ ਤਾਂ ਉਹਨਾਂ ਨੇ ਵੜਨ ਨਹੀਂ ਦਿੱਤਾ, ਤੁਹਾਨੂੰ ਅੰਦਰ ਤੱਕ ਆਉਣ ਦੇਤਾ, ਕੋਈ ਤੁਹਾਡੀ ਸੈਟਿੰਗ ਹੈ ਕੋਈ?
ਹਾਂਜੀ। ਮੈਂ ਕਿਹਾ ਜੀ ਦੇਖੋ, ਤਾਕਤ ਦੇ ਜ਼ੋਰ ਤੇ ਲੋਕਾਂ ਦੀ ਤਾਕਤ ਨੇ, ਲੋਕਾਂ ਨੇ ਖਿੱਚ ਕੇ ਲੈ ਕੇ ਆਉਣਾ, ਲੋਕਾਂ ਦੀ ਤਾਕਤ ਨੇ ਲੈ ਕੇ ਆਉਣਾ, ਉਹਨਾਂ ਨੂੰ ਨਹੀਂ ਆਉਣ ਦਿੱਤਾ। ਤਾਂ ਉਦੋਂ ਵੀ ਜਦੋਂ ਉਹਨਾਂ ਦਾ ਤੇ ਅਤਿਆਚਾਰ ਹੋਇਆ, ਉਹਦੇ ਵਿਰੋਧ 'ਚ ਅਸੀਂ ਲਗਾਤਾਰ ਪੂਰੇ ਪੰਜਾਬ ਦੇ ਅੰਦਰ ਮੁਜ਼ਾਹਰੇ ਕੀਤੇ।
ਮਤਲਬ ਕਿ ਤੁਸੀਂ ਕਹਿੰਦੇ ਹੋ ਤੁਸੀਂ ਹਿੱਕ ਦੇ ਜ਼ੋਰ ਤੇ ਆਏ ਹੋ ਇੱਥੇ?
ਨਹੀਂ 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 ਨਹੀਂ, ਕਿਸਾਨਾਂ ਮਜ਼ਦੂਰ ਆਪਦੀ ਲਹਿਰ ਬਣਾ ਕੇ ਆਪਦੀ ਮੰਗਾਂ ਨੂੰ ਲੈ ਕੇ ਆਪਦੀ ਰਾਜਧਾਨੀ ਦੇ ਵਿੱਚ ਜਿੱਥੋਂ ਸਾਡੇ ਅਠਾਈ ਪਿੰਡ ਉੱਜੜੇ ਆ, ਅਸੀਂ ਉੱਥੇ ਆਏ ਆ ਆਪਦਾ ਹੱਕ ਦੇ ਜਮਾਉਣ ਦੀ ਖਾਤਰ।
ਹਾਂ। ਅੱਛਾ। ਹੂੰ ਅੱਛਾ, ਤੇ ਤੁਹਾਨੂੰ ਲੱਗਦਾ ਵੀ ਜਿਹੜੀ chandigarh ਹੈ ਜਿਵੇਂ ਰਾਜਧਾਨੀ ਆ ਪੰਜਾਬ ਦੀ, ਮੰਨ ਲਓ ਇੱਥੇ ਫਿਰ ਪ੍ਰੋਟੈਸਟ ਦਾ ਹੱਕ ਹੋਣਾ ਚਾਹੀਦਾ?
ਮੈਂ ਕਿਹਾ ਜੀ ਦੇਖੋ, ਜਦੋਂ ਸਾਡੀ ਰਾਜਧਾਨੀ ਹੈ, ਰਾਜਧਾਨੀ ਦੇ ਅੰਦਰ ਸਾਡੇ ਪੰਜਾਬ ਦੇ ਪੰਜਾਬੀ ਬੋਲਦੇ ਪਿੰਡ ਉੱਜੜੇ ਆ, ਫਿਰ ਸਾਡਾ ਰਾਈਟ ਹੈ, ਅਸੀਂ ਮੁਜ਼ਾਹਰਾ ਧਰਨਾ ਤਾਂ ਕਰਨਾ ਹੀ ਹੈ ਨਾ ਉੱਥੇ।
ਹੂੰ
ਗਾਹਾਂ ਸਰਕਾਰ ਮੰਨੇ ਨਾ ਮੰਨੇ ਉਹ ਗੱਲ ਵੱਖਰੀਆਂ ਨੇ।
ਹੂੰ ਠੀਕ ਆ, ਵੀ ਅੱਗੋਂ ਵੀ ਆਉਂਦੇ ਰਹੋਗੇ ਫਿਰ? ਕਿਉਂਕਿ ਇਹ ਤੁਸੀਂ ਤੁਸੀਂ ਆਏ ਸੀ ਦੋ ਹਜ਼ਾਰ ਨੌ ਚ ਇੱਥੇ ਤੋੜ ਭੰਨ ਹੋਈ।
ਦੇਖੋ ਜੀ, ਉਹ ਤਾਂ ਜੋ ਸੂਬਾ ਦੋ ਹਜ਼ਾਰ ਨੌ ਚ ਮੈਂ ਆਇਆ ਸੀ ਜੀ, ਤੋੜ ਭੰਨ ਸਰਕਾਰ ਨੇ ਕਰੀ ਆ, ਬਾਦਲ ਦੀ ਹਕੂਮਤ ਸੀ ਜੀ, ਨਾਲ ਬੀਜੇਪੀ ਦੀ ਸਾਂਝ ਸੀ।
ਹਾਂ, ਤੋੜ ਭੰਨ ਹੋਈ ਸੀ ਨਾ ਇੱਥੇ। ਹੂੰ
ਉਹਨਾਂ ਨੇ ਕਿਸਾਨਾਂ ਤੇ ਲਾਠੀ ਚਾਰਜ ਕਰਕੇ ਚਾਰ ਕਿਸਾਨ ਮਾਰ ਦਿੱਤੇ ਸੀ। ਨੱਬੇ ਲੱਖ ਰੁਪਏ ਦਾ ਸਾਡੇ ਗੱਡੀਆਂ ਦੇ ਭੰਨ ਤੋੜ ਕਰਕੇ ਸਰਕਾਰ ਨੇ ਕੀਤੀ ਸੀ।
ਅੱਛਾ, ਤੇ ਮਤਲਬ ਕਿ ਉਹ ਉਸ ਦੇ ਜਿਹੜੇ ਪਰਚੇ ਪਏ ਸੀ ਤੁਹਾਡੇ ਆਗੂਆਂ ਤੇ, ਤੁਹਾਡੇ ਤੇ ਜਾਂ ਜਿਹੜੇ ਵੀ ਸੀਗੇ, ਉਹ ਨਿਬੜ ਗਏ ਕਿ ਚੱਲਦੇ ਨੇ ਹਜੇ?
ਹਾਂਜੀ, ਉਹ ਕੁਛ ਨਿਬੜ ਗਏ, ਕੁਛ ਕੇਸ ਚੱਲ ਵੀ ਰਹੇ ਆ ਜੀ।
ਅੱਛਾ, ਤੇ ਹੁਣ ਤੁਹਾਨੂੰ ਲੱਗਦਾ ਵੀ ਆ ਜਿਹੜਾ ਹੁਣ ਉਦੋਂ ਬਾਅਦ ਤਾਂ ਤੁਸੀਂ ਅੱਜ ਹੀ ਆਏ ਹੋ ਨਾ chandigarh ਦੇ ਵਿੱਚ ਮੁਜ਼ਾਹਰਾ ਅੱਜ ਹੀ ਹੋਇਆ ਇੰਨੇ ਸਾਲਾਂ ਬਾਅਦ?
ਹਾਂਜੀ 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 ਹਾਂਜੀ। ਨਹੀਂ, ਉਦੋਂ ਪਹਿਲਾਂ ਅਸੀਂ ਗੁਰਸ਼ਰਨ ਭਾਜੀ ਦਾ ਇੱਥੇ ਪ੍ਰੋਗਰਾਮ ਮਨਾ ਕੇ ਗਏ ਸੀ, ਜਲੇਬੀਆਂ ਕੱਢ ਕੇ ਗਏ ਸੀ, ਉਹਦਾ ਵੱਡਾ ਕਰਕੇ ਗਏ ਸੀਗੇ।
ਨਹੀਂ, ਉਹ ਤਾਂ ਕਰੇ ਗਏ ਗਏ ਹੋਣਗੇ ਵੀ ਪ੍ਰੋਟੈਸਟ ਤਾਂ ਨਹੀਂ ਨਾ ਇਦਾਂ ਹੋਇਆ ਕਦੇ, ਹੈਨਾ?
ਨਹੀਂ, ਪ੍ਰੋਟੈਸਟ ਨਹੀਂ ਹੋਇਆ, ਪ੍ਰੋਟੈਸਟ ਇਹ ਪੰਦਰਾਂ ਸੋਲਾਂ ਸਾਲ ਬਾਅਦ ਹੋਇਆ।
ਪ੍ਰੋਟੈ ਪਹਿਲਾਂ ਪੰਦਰਾਂ ਸੋਲਾਂ ਸਾਲ ਬਾਅਦ ਪਹਿਲੀ ਵਾਰ ਪ੍ਰੋਟੈਸਟ ਹੋਇਆ chandigarh ਦੇ ਵਿੱਚ, ਤੇ ਇਹ ਕੰਟੀਨਿਊ ਰੱਖੋਗੇ ਫਿਰ?
ਹਾਂਜੀ ਜੀ ਜੀ ਜੀ।
ਦੇਖੋ ਜੀ, ਤਾਂ ਸੂਬਾ ਕਮੇਟੀ ਨੇ ਜੋ ਵਿਚਾਰਾਂ ਦੋਨੇ ਜਥੇਬੰਦੀਆਂ ਦੀ ਸੂਬਾ ਕਮੇਟੀਆਂ ਜਾਂ ਦੂਜੀਆਂ ਜ- ਕਮੇਟੀਆਂ ਜਥੇਬੰਦੀਆਂ ਨਾਲ ਵੀ ਸਾਡਾ ਰਾਬਤਾ ਹੈ, ਜਿਵੇਂ ਅੱਜ ਉਹ ਕਰਕੇ ਗਏ ਮੁਜ਼ਾਹਰਾ, ਐ ਉਹ ਸਾਰਿਆਂ ਨਾਲ ਰਾਬਤਾ ਕਰਕੇ ਅਸੀਂ ਫੇਰ ਹੀ ਕਰਾਂਗੇ।
ਠੀਕ ਆ,
ਇਕੱਲੇ ਇਕੱਲੇ ਕੁਛ ਨਹੀਂ, ਸਾਰੇ ਇਕੱਠੇ ਹੋ ਕੇ ਲੜਾਂਗੇ ਤਾਂ ਹੀ ਦਬਾਇਆ ਜਾ ਸਕਦਾ।
ਠੀਕ ਹੈ, ਧੰਨਵਾਦ। ਸੋ ਇਹ ਆਪਾਂ ਗੱਲਬਾਤ ਕੀਤੀ ਹੈ ਕਿਸਾਨਾਂ ਦੇ ਨਾਲ, ਪਿੱਛੇ ਰਹੋ। ਆਪਾਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਹੈ ਕਿ ਕਿਸ ਢੰਗ ਦੇ ਨਾਲ ਇੱਥੇ ਪ੍ਰੋਟੈਸਟ ਹੈ। ਅੱਗੇ ਪਿੱਛੇ ਤੁਸੀਂ ਦੇਖ ਲਓ ਕਿ ਇਹ ਇੱਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਪੰਜਾਬ ਦੀ ਜਿਹੜੀ ਰਾਜਧਾਨੀ ਹੈ chandigarh, ਉੱਥੇ ਸੋਲਾਂ ਸਾਲ ਬਾਅਦ ਪ੍ਰੋਟੈਸਟ ਅੱਜ ਹੋ ਰਿਹਾ। ਪਹਿਲਾਂ ਦੋ ਹਜ਼ਾਰ ਨੌਂ ਦੇ ਵਿੱਚ ਕਿਸਾਨਾਂ ਦਾ ਪ੍ਰੋਟੈਸਟ ਹੋਇਆ ਸੀਗਾ ਬਿਜਲੀ ਕਰਨ ਦੇ ਨਿੱਜੀ ਬਿਜਲੀ ਬੋਰਡ ਦੇ ਨਿੱਜੀਕਰਨ ਦੇ ਖਿਲਾਫ। ਉਸ ਤੋਂ ਬਾਅਦ ਹੁਣ ਜਿਹੜਾ ਹੈਗਾ ਆ ਇਹ ਪ੍ਰੋਟੈਸਟ ਹੋਇਆ ਤੇ ਇਹ ਅੱਜ ਆਪਣੀਆਂ ਮੰਗਾਂ ਲੈ ਕੇ ਆਏ ਨੇ, ਜਿਹਦੇ ਵਿੱਚ ਖੇਤੀ ਨੀਤੀ ਦੀ ਗੱਲ ਹੈ ਜਾਂ ਹੋਰ ਸਾਰੀਆਂ ਗੱਲਾਂ ਨੇ। ਤੇ ਪਰ ਇਹ ਆਪਣੇ ਆਪ ਦੇ ਵਿੱਚ ਇੱਕ ਨਵੀਂ ਚੀਜ਼ ਆ ਕਿ ਅੱਜ ਇੰਨੀ ਦੇਰ ਬਾਅਦ ਇੱਥੇ ਇੱਕ ਪ੍ਰੋਟੈਸਟ ਜਿਹੜਾ ਹੈਗਾ chandigarh ਦੇ ਵਿੱਚ ਕੀਤਾ ਜਾ ਰਿਹਾ। ਤੋ ਇਹ ਅਸੀਂ ਤੁਹਾਨੂੰ ਅੱਗੇ ਪਿੱਛੇ ਦਾ ਸਾਰਾ ਮਾਹੌਲ ਦਿਖਾਇਆ, ਇੱਕ ਵਾਰੀ ਉਧਰੋਂ ਵੀ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹਦੇ ਵਿੱਚ ਕਾਫੀ ਜਿਹੜੇ ਨਵੀਆਂ ਮੰਗਾਂ ਇਹਨਾਂ ਨੇ ਕਿਹਾ ਕਿ ਸਾਨੂੰ ਖੇਤੀ ਨੀਤੀ ਦੀ ਜਿਹੜੀ ਗੱਲ ਕੀਤੀ ਗਈ ਹੈ, ਇਹ ਖੇਤੀ ਨੀਤੀ ਜਿਹੜੀ ਹੈ ਉਹ ਨਵੀਂ ਲਾਗੂ ਕੀਤੀ ਜਾਵੇ, ਇਹ ਇਹਨਾਂ ਦਾ ਪ੍ਰੋਟੈਸਟ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਇਹ ਸਾਰਾ ਪ੍ਰੋਟੈਸਟ ਹੈ ਇੱਥੇ ਕੀਤਾ ਜਾ ਰਿਹਾ। ਤੋ ਇਹ ਪ੍ਰੋਟੈਸਟ ਹੈ, ਇਹ ਗਵਰਨਰ ਹਾਊਸ ਵਾਲੇ ਪਾਸੇ ਪਹਿਲੀ ਵਾਰ ਇਹ ਪ੍ਰੋਟੈਸਟ ਜਾ ਰਿਹਾ।
ਸਾਮਰਾਜ ਪੱਖੀ ਖੇਤੀ ਨੀਤੀ ਰੱਦ ਕਰੋ,
ਸੋ ਸੋ ਇਹ ਦੇਖਿਆ ਜਾ ਸਕਦਾ। Thank you ਜੀ।
ਸਾਮਰਾਜ ਪੱਖੀ ਭਾਰਤ ਦਾ ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ,
ਸੋ ਇਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਸਾਡੀ ਸੀਗੀ ਕਿ ਆਹ ਸਾਰਾ ਪ੍ਰੋਟੈਸਟ ਹੈ ਇੱਥੇ
ਸਾਮਰਾਜ ਪੱਖੀ ਭਾਰਤ ਦਾ ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ।
ਪੰਜਾਬ ਦੇ ਵਿੱਚ। ਉਹ ਸਾਹਮਣੇ ਜਿਹੜਾ ਹੈਗਾ ਉਹ ਲਾਇਆ ਗਿਆ, ਬੈਰੀਅਰ ਲਾ ਕੇ ਲਾਇਆ ਗਿਆ, ਗਵਰਨਰ ਹਾਊਸ ਵਾਲੇ ਪਾਸੇ ਜਾ ਰਹੇ ਨੇ।
ਪੱਖੀ ਨੀਤੀਆਂ ਬਣਾ ਕੇ ਰਹਾਂਗੇ, ਖੇਤੀ ਨੀਤੀ ਬਣਾ ਕੇ ਰਹਾਂਗੇ।
ਤੋ ਇਹ ਇੱਥੇ ਅਸੀਂ ਪ੍ਰੋਟੈਸਟ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਅੱਜ ਦਾ ਪ੍ਰੋਟੈਸਟ ਹੈ, ਉਹ ਸਾਹਮਣੇ ਦੇਖ ਲਓ ਤੁਸੀਂ ਉਹ।
ਭਾਰਤੀ ਹਾਕਮਾਂ ਡਬਲਯੂ ਟੀ ਓ ਤੋਂ ਬਾਹਰ ਆਓ, ਬਾਹਰ ਆਓ, ਬਾਹਰ ਆਓ।
ਤੋ ਇਹ ਇੱਥੇ ਰੋਕਿਆ ਗਿਆ।
ਭਾਰਤੀ ਹਾਕਮਾਂ ਡਬਲਯੂ ਟੀ ਓ ਤੋਂ ਬਾਹਰ ਆਓ, ਬਾਹਰ ਆਓ, ਬਾਹਰ ਆਓ।
ਸੋਲਾਂ ਸਾਲ ਬਾਅਦ ਪਹਿਲੀ ਵਾਰ chandigarh ਦੇ ਵਿੱਚ ਪ੍ਰੋਟੈਸਟ ਜਿਹੜਾ ਹੈਗਾ ਇਸ ਪੱਧਰ ਤੇ ਕੀਤਾ ਜਾ ਰਿਹਾ।
ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਇਕੱਠੇ ਹੋ ਮਾਰੋ ਲਲਕਾਰਾ,
ਇਹ ਆਪਣੇ ਆਪ 'ਚ ਇਹ ਤਰ ਇਤਿਹਾਸਕ ਪਲ ਹੈ।
ਇਕੱਠੇ ਹੋ ਮਾਰੋ ਲਲਕਾਰਾ।
ਹਾਂਜੀ, ਕੈਮਰਾਮੈਨ ਮਾਨਸ ਦੇ ਨਾਲ ਮੈਂ ਗੁਰਸ਼ਮਸ਼ੀਰ ਸਿੰਘ, chandigarh.
ਖੇਤੀ ਲੋਕਾਂ ਦਾ ਏਕਾ ਜਿੰਦਾਬਾਦ।